ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਅਸੀਂ ਡੱਗ ਦੀ ਸਫਾਈ ਕਰਨ ਲੱਗੇ ਸੀ। ਹੁਣ ਦੇਖਦੇ ਹਾਂ ਆਪਾਂ, ਹੁਣ ਤੁਹਾਨੂੰ ਡਾਕਟਰ ਇਹ ਆਹ ਦੇਖ ਇੱਧਰ ਕਿਵੇਂ ਕਰਦਾ ਸੀ ਬਾਬਾ ਓਏ। ਸਾਡੇ ਵੱਡਾ ਇੱਕ ਬੁੜਾ ਹੁੰਦਾ ਸੀ, ਉਹ ਕਰਦਾ ਹੁੰਦਾ ਸੀ ਐ, ਉਹਦੀ ਨਕਲ ਕਰਦਾ ਏ। ਹਾਂ। ਹੋਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਕਰੋ ਵੱਧ ਤੋਂ ਵੱਧ ਸਪੋਰਟ। ਹੁਣ ਦੇਖੋ ਡਾਹਣੇ ਆਈ ਜਾਂਦੇ ਆ। ਆਹ ਡੱਗ ਦੀ ਸਫਾਈ ਕਰੀ ਸੀ ਸਾਰੇ ਦੀ, 5-6 ਦਿਨ ਹੋ ਗਏ ਸਾਨੂੰ ਲੱਗਿਆਂ ਨੂੰ, ਜਮਾਂ ਗਲਿਆ ਪਿਆ ਸੀ ਡੱਗ ਇਹ। ਠੀਕ ਹੈ, ਪਿੰਡ ਵਾਲਿਆਂ ਨੇ ਕਰੀ ਹੈ ਭਰਾਵਾ, ਹੋਰ ਕਿਸੇ ਨੇ ਨਹੀਂ ਕਰੀ। ਬਸ। ਤੇ ਸਾਰੇ ਪਿੰਡ ਨੇ ਪੂਰੀ ਸਪੋਰਟ ਕਰੀ ਫੁੱਲ, ਤਾਂ ਕਰਕੇ ਕਰੀ ਭਰਾਵਾ, ਐਵੇਂ ਆਖੀਏ। ਠੀਕ ਹੈ, ਤੇ ਅੱਜ ਅਸੀਂ ਆਹ ਖਾਲੀ ਕਰਦੇ ਹਾਂ ਹੁਣ, ਪਾਣੀ ਪਾਇਆ ਸੀ ਦੁਬਾਰਾ, ਉਹ ਦੇਖੋ। ਤੇ ਸਾਰੇ ਪਿੰਡ ਨੇ ਭਰਾਵਾ ਫੁੱਲ ਸਪੋਰਟ ਕਰੀ, ਠੀਕ ਹੈ, ਵਧੀਆ ਕੰਮ ਕਰਿਆ, ਸਾਰਾ ਸਾਫ਼ ਕਰਤਾ, ਬਾਹਰ ਗੰਦ ਹੀ ਗੰਦ ਕੱਢਿਆ। ਆਹ ਵੇਖ ਲਓ, ਹੁਣ ਪੌੜੀਆਂ ਤੇ ਤੁਹਾਨੂੰ ਮੈਂ ਦਿਖਾ ਦੇਣਾ, ਥੋੜਾ ਘਣਾ ਬਾਹਰ ਵੀ ਦਿਖਾ ਦੇਣਾ ਵੀ ਕੀ ਕੀ ਹੋਇਆ। ਤੇ ਸਾਰੇ ਪਿੰਡ ਨੇ ਵਧੀਆ ਕੰਮ ਕਰਿਆ ਰਲ ਮਿਲ ਕੇ, ਵੱਡਿਆਂ ਨੇ ਵੀ ਕਰਿਆ, ਛੋਟਿਆਂ ਨੇ ਵੀ ਕਰਿਆ, ਤਾਂ ਕਰਕੇ ਹੁੰਦਾ ਭਰਾਵਾ, ਜੇ ਪਿੰਡ ਦਾ ਏਕਾ ਹੋਵੇ ਤਾਂ ਕੁਝ ਵੀ ਕਰ ਸਕਦੇ ਆ। ਆਹ ਦੇਖ ਲਓ, ਐ ਸੀਗੀ ਰੇਗੀ, ਆਹ ਪਈ ਇੱਥੇ ਰੇਗੀ। ਤੈਨੂੰ ਤਾਂ ਬੁੜੀਏ ਦਿਖਾਉਣੀ ਪਊ।